ਪੰਜਾਬੀਓ, ਭਾਬੀ ਤੇਰੀ ਭੈਣ ਮਿਸ ਕਾਲਾਂ ਮਾਰਦੀ। ਉੱਥੇ ਕਹਿੰਦੇ ਭਾਬੀ ਦੀ ਭੈਣ ਮਿਸ ਕਾਲਾਂ ਮਾਰਦੀ ਸੀ, ਇਸੇ ਦਾ ਭਾਬੀ ਉਹ ਗਲਤ ਨਿਕਲ ਗਈ। ਅੱਜ ਦੀ ਐਕਸਕਿਊਜ਼ਿਵ ਇੰਟਰਵਿਊ ਆਪਾਂ ਤੁਹਾਨੂੰ ਕਰਾਉਣ ਲੱਗੇ ਆ ਤੇ ਆ ਜੇਠ ਮਾੜਾ ਜਿਹਾ ਗਲਤ ਹੋ ਗਿਆ, ਪਤਾ ਨਹੀਂ ਉਹ ਭਾਬੀ ਗਲਤ ਹੋਈ ਆ, ਇਹ ਤੁਹਾਨੂੰ ਇੰਟਰਵਿਊ ਦੱਸੂ। ਹਾਂਜੀ ਦੱਸੋ।
ਵਧੀਆ ਜੀ, ਮੌਜਾਂ ਨੇ, ਐਨ ਓਕੇ ਨਜ਼ਾਰੇ ਲੈਨੇ ਆ।
ਨਹੀਂ, ਨਜ਼ਾਰੇ ਕਿਵੇਂ ਲੈਂਦੇ ਹੋ?
ਬਾਰਾਂ ਕਿੱਲੇ ਜ਼ਮੀਨ ਦੇ ਨੇ, ਨਜ਼ਾਰਾ ਆ ਰਿਹਾ ਪੂਰਾ। ਨਵੀਂ ਤੋਂ ਨਵੀਂ ਤੀਵੀਂ ਲਿਆਈ ਦੀ ਆ, ਪੂਰੇ ਬੁੱਲੇ ਵੜਦੇ ਆ।
ਲੋ ਵੀ ਪੰਜਾਬੀਓ, ਕਹਿੰਦਾ ਨਵੀਂ ਤੋਂ ਨਵੀਂ ਤੀਵੀਂ ਲਿਆਈ ਦੀ ਆ। ਹੁਣ ਮੈਂ ਭਾਬੀ ਨਹੀਂ ਪੁੱਛ ਲਈ। ਹਾਂਜੀ ਭਾਬੀ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਫਿਰ ਹੈ?
ਲੈ ਕਿਉਂ ਨਹੀਂ ਹੈਗੀ? ਮੇਰੀ ਗੱਲ ਸੁਣ ਪੱਤਰਕਾਰਾ, ਜਦੋਂ ਇਹ ਮੇਰੇ ਚੁੱਲ੍ਹੇ 'ਤੇ ਰਹਿੰਦਾ ਸੀ, ਉਹ ਬਾਹਰ ਗਿਆ, ਇਹਨੂੰ ਛੱਡ ਕੇ ਗਿਆਗਾ ਵੀ ਤੈਂ ਸਾਰੀ ਦੇਖ ਰੇਖ ਤੈਂ ਕਰਨੀ ਆ, ਤੇ ਮੁੜ ਕੇ ਤੀਵੀਆਂ ਨੂੰ ਲਿਆ ਕੇ ਤੀਵੀਆਂ ਨੂੰ ਖਵਾਉਣ ਲੱਗ ਗਿਆ।
ਹੂੰ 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 ਲੋ ਵੀ ਪੰਜਾਬੀਓ, ਕਹਿੰਦੇ ਜੇਠ ਖਵਾਉਂਦਾ ਸੀ ਤੀਵੀਆਂ ਨੂੰ ਪੈਸੇ, ਤਾਂ ਭਾਬੀ ਨੇ ਘਰ ਦੀ ਕੰਧ ਘਰ ਚ ਹੀ ਡੇਗ ਲਈ। ਭਾਬੀ ਸੱਚ ਹੈ ਗੱਲ ਕਹਿੰਦੇ ਹੈ ਫਿਰ ਇਹ?
ਲੈ ਘਰ ਦੀ ਕੰਧ, ਹੁਣ ਘਰ ਦੀ ਜਿਹਦੇ ਇਹਦੇ ਇਹਦੇ ਭਰਾ ਇਹਨੂੰ ਛੱਡ ਗਿਆ ਵੀ ਸਾਰਾ ਭਾਈ ਦੇਖ ਰੇਖ ਦੇ ਪਿੱਛੇ ਛੱਡ ਹੀ ਗਿਆ। ਹੁਣ ਤੂੰ ਸਮਝ, ਆਪੇ ਸਮਝਦਾਰ ਆ ਤੂੰ, ਹੁਣ ਤੂੰ ਕਿਹੜਾ ਨਿਆਣਾ ਗਾ। ਹੁਣ ਜਦੋਂ ਜਦੋਂ ਇਹਨੂੰ ਮੈਂ ਕਿਹਾ ਭਾਈ ਜ਼ਮੀਨ ਦੀ ਸਾਰੀ ਦੇਖ ਰੇਖ ਤੈਂ ਕਰਨੀ ਹੈਗੀ, ਮੌਨ ਨਾਲ ਲਿਆ ਕੇ ਤੀਵੀਂ ਤੀਜੇ ਦਿਨ ਬਿਠਾ ਲੈਂਦਾ ਸੀ ਮੋਟਰ ਤੇ, ਕਈ ਵਾਰੀ ਫੜਿਆ।
ਹੂੰ ਲੋ ਵੀ ਕਹਿੰਦੇ ਭਾਈ ਜੇਠ ਦੀ ਆਕੜਾ ਵੀ ਬੜੀ ਘੈਂਟ ਹੈ, ਮੁੱਛ ਬੜੀ ਘੈਂਟ ਬਣਾਈ ਆ।
ਮੁੱਛ ਬਾਈ ਪੂਰੀ ਐਨ ਬਾਰਾਂ ਕਿੱਲੇ ਨੇ ਲੈ ਲੈ, ਬਾਰਾਂ ਲੱਖ ਰੁਪਏ ਠੇਕਾ ਆਉਂਦਾ, ਹੁਣ ਤਾਂ ਪਚਾਨਵੇਂ ਹਜ਼ਾਰ ਨੂੰ ਦਿੰਨੇ ਆ ਠੇਕੇ ਤੇ।
ਅੱਛਾ, ਇਹ ਆਕੜ ਕਾਹਦੀ ਚੱਕੀ ਹੈ ਫਿਰ?
ਆਕੜ ਦਾ ਬਈ ਐ ਦੇਖ, ਇਹ ਐਕਸਪੈਰੀ ਮਾਲ ਹੋ ਗਈ, ਇਹ ਜੋ ਗੱਲ ਨਹੀਂ ਰਹੀ ਹੁਣ।
ਲੋ ਵੀ ਐਕਸਪੈਰੀ ਮਾਲ ਵੀ ਹੋ ਗਿਆ ਕਹਿੰਦੇ ਪੰਜਾਬੀ ਆ ਤਾਂ ਨਵੀਂ ਉਹ ਗੱਲ ਸੁਣਨ ਨੂੰ ਆਈ ਆ। ਨਾ ਭਾਬੀ, ਫਿਰ ਤੁਹਾਨੂੰ ਗੁੱਸਾ ਨਹੀਂ ਚੜਦਾ ਇਸ ਗੱਲ ਤੇ?
ਲੈ ਗੁੱਸਾ ਤੇਰੀ ਭਾਬੀ ਕਿਵੇਂ ਹੋ ਗਈ ਬੇ ਮੈਂ?
ਅਹ, ਚਲੋ ਕੋਈ ਗੱਲ ਨਹੀਂ, ਮੈਂ ਹੀ ਕਹਿੰਦਾ ਭਾਬੀ।
ਹਾਂ
ਕਹਿ ਦੋ ਕਹਿ ਦੋ ਕਹਿ ਦੋ, ਹਾਂ ਬਹੂ ਬਣਾ ਲੈ ਚਾਹੇ।
ਹਾਂ ਭਾਬੀ ਜੀ ਦੱਸੋ।
ਹਾਏ ਲੈ ਲੈ,
ਕਹਿੰਦਾ ਬਹੂ ਬਣਾ ਲੈ, ਇਹ ਤਾਂ ਪਰਦੇ ਨਵੇਂ ਖੋਲਦੇ ਆ ਭਾਈ, ਕਹਿੰਦੇ ਲੰਗਰ ਲਾ ਰੱਖਿਆ ਇਹਨਾਂ ਨੇ ਤਾਂ ਘਰੇ। ਅਹ, ਹਾਂਜੀ।
ਮੇਰੀ ਗੱਲ ਸੁਣ, ਇਹਨੂੰ ਜਦੋਂ ਹੁਣ ਨਵੇਂ ਤੋਂ ਨਵੀਂ ਤੀਵੀਂ ਮਿਲਦੀ ਆ, ਇਹ ਤਾਂ ਕਹੂਗੀ ਵੀ ਭਾਬੀ ਬਣਾ ਲਾ ਚਾਹੇ ਬਹੂ ਬਣਾ ਲਾ।
ਹੂੰ
ਇਹ ਤਾਂ ਕਹੂਗੀ ਜਿੱਦੇ ਹੁਣ ਇਹਦਾ ਭਾਈ ਆ ਗਿਆ ਇਹਨੂੰ ਉਦੋਂ ਪਤਾ ਲੱਗੂਗਾ।
ਨਹੀਂ ਭਾਬੀ, ਸ਼ੁਰੂਆਤ ਤਾਂ ਫਿਰ ਤੁਸੀਂ ਉਹ ਕੀਤੀ ਆ, ਕਹਿੰਦੇ ਜਦੋਂ ਘਰੇ ਡਿੱਗੀ ਆ।
ਕੰਧ ਤਾਂ ਘਰੇ ਡਿੱਗ ਪਈ, ਫਿਰ ਇਹਨੂੰ ਨੀ ਹੁਣ ਦੀਂਦਾ, ਫਿਰ ਇਹ ਕਿਉਂ ਇੱਟਾਂ ਬਾਹਰ ਛੱਡਦਾ ਹੁਣ?
ਦੇ ਦੇ ਜਵਾਬ, ਦੇ ਜਵਾਬ, ਦੇ ਜਵਾਬ।
ਨਾ ਤੂੰ ਤੂੰ
ਨਾ ਬਈ, ਗਲਤ ਤਾਂ ਤੂੰ ਵੀ ਆ ਭਾਈ। ਲੋਕ ਸੁਣਿਆ ਯਾਰ ਮਾਰ ਕਰਦੇ ਆ, ਪਿਓ ਮਾਰ ਕਰਦੇ ਆ, ਤੂੰ ਆ ਭਰਜਾਈ ਮਾਰ ਕਰੀ ਜਾਂਦਾ, ਇਹ ਤਾਂ ਬਾਹਲੀ ਗਲਤ ਆ।
ਪ- ਪ- ਪਤਾ ਗੱਲ ਕੀ ਹੈ ਪੱਤਰਕਾਰਾ, ਜਦੋਂ ਮੈਂ ਨਿਆਣਾ ਜਿਹਾ ਹੁੰਦਾ ਸੀ, ਇਹ ਉਦੋਂ ਵੀ ਐਡੀ ਹੁੰਦੀ ਸੀ।
ਹੂੰ ਹੂੰ ਅੱਛਾ।
ਲਾ
ਅੱਜ ਹੁਣ ਚਲੋ ਮੇਰੇ ਦਾੜੀ ਮੁੱਛ ਆ ਗਈ, ਹੁਣ ਮੈਂ ਨੌਜਵਾਨ ਮੁੱਠ ਪੁੱਛ ਗੱਭਰੂ ਆ, ਮੁੱਛ ਪੁੱਟ।
ਹੂੰ
ਤੇ ਉਦੋਂ ਚਲੋ ਮੈਂ ਜਦੋਂ ਬਾਰਾਂ ਸਾਲ ਦਾ ਹੁੰਦਾ ਸੀ, ਇਹਨੇ ਗਲਤ ਕਰ ਲਿਆ ਮੈਂ।
ਓਹੋ ਪੰਜਾਬੀਓ, ਕਹਿੰਦੇ ਬੁੱਢੀ ਉਮਰੇ ਪਤਾ ਲੱਗੂ ਕਰਤੂਤਾ ਕਰੀਆਂ ਦਾ। ਭਰਜਾਈ ਮਤਲਬ ਬੁੱਢੀ ਉਮਰੇ ਆ, ਜਵਾਕ ਸੈੱਟ ਕਰੀ ਬੈਠੀ ਆ। ਹਾਂ ਭਰਜਾਈ।
ਪੂਰੇ ਜੀ ਪੂਰੇ।
ਬੇ ਕਿੱਥੋਂ ਜਵਾਕ ਸੈੱਟ ਕੀਤਾ ਹੈ?
ਹੂੰ
ਇਹ ਤਾਂ ਗਠੇਲਾ ਜਾਊਂ ਲੱਗਦਾ, ਉਮਰ ਬਥੇਰੀ ਹੈ ਇਹਦੀ।
ਅੱਛਾ, ਉਮਰ ਲੁਕੋ ਇਹ ਭਰਜਾਈ ਤਾਂ ਕਹਿੰਦੀ ਉਮਰ ਲੁਕੋ ਆ ਭਾਈ ਤੂੰ।
ਕਾਹਨੂੰ ਬਾਈ ਉਮਰ ਲੁਕੋ, ਬਾਰਾਂ ਸਾਲ ਤੈਨੂੰ ਗਲਤ ਕਰ ਲਿਆ ਮੈਨੂੰ। ਹੁਣ ਮੇਰੀ ਲਾਈਨ ਲਾ ਲੈ ਵੀ ਇੱਕੀ ਸਾਲ ਦੀ ਉਮਰ ਹੈ, ਠੀਕ ਹੈ, ਅੱਠ ਤੇ ਨੌ ਸਾਲ ਚਲੋ ਮੇਰੇ ਨਾਲ ਰਹੀ ਇਹ ਭਾਈ।
ਹੂੰ ਹੂੰ
ਹੁਣ ਇਹ ਚ ਉਹ ਗੱਲ ਨਹੀਂ ਹੈਗੀ, ਹੁਣ ਮੇਰੇ ਨਾਲ ਵੀ ਬਈ ਵੀਹ ਵੀਹ ਸਾਲ ਦੀਆਂ ਕੁੜੀਆਂ ਨਾਲ ਆਪਣੇ ਆਉਂਦੀਆਂ ਨੇ ਆਪਣੀ ਸੈਟਿੰਗ।
ਓਹੋ ਪੰਜਾਬੀਓ, ਆ ਕਿਹੜਾ ਕਾਲ ਬਹਿ ਗਿਆ। ਮੈਂ ਭਰਜਾਈ ਮੇਰੀ ਗੱਲ ਸੁਣ, ਜਦੋਂ ਤੈਂ ਜੇਠ ਸੈੱਟ ਕੀਤਾ, ਭਰਾ ਨੂੰ ਕੋਈ ਇਤਰਾਜ਼ ਨਹੀਂ?
ਭਰਾ ਨੂੰ ਲੈ ਦੱਸ, ਉਹੀ ਤਾਂ ਗੱਲ ਹੈ, ਇਹਦਾ ਮਰ ਜਾਣ ਦਾ ਵਿਆਹ ਹੀ ਨਹੀਂ ਹੋਇਆ।
ਹੂੰ
ਇਹਨੂੰ ਬਥੇਰਾ ਕਿਹਾ ਸੀ ਤੈਨੂੰ ਰਿਸ਼ਤਾ ਕਰਾ ਦਿੰਨੇ ਆ।
ਅੱਛਾ, ਜੇ ਵਿਆਹ ਨਹੀਂ ਹੋਇਆ ਫਿਰ ਤੈਂ ਸਾਂਭ ਲਿਆ।
ਇਹ ਕਹਿੰਦਾ ਮੈਂ ਰਿਸ਼ਤਾ ਕਰਾਉਣਾ ਨਹੀਂ। ਇਹਨੂੰ ਮੈਂ ਕਿਹਾ ਚੱਲ ਕੋਈ ਨਾ, ਫਿਰ ਇਹਦੇ ਬਾਈ, ਮੈਂ ਕਿਹਾ ਤੇਰਾ ਬਾਈ ਸੌਰੀ, ਇਹਦਾ ਬਾਈ ਕਹਿੰਦਾ ਰੋਟੀ ਖਾਈ ਚੱਲ ਤੂੰ।
ਦੇਖ ਲਓ ਜੀ ਫਿਰ ਪੰਜਾਬੀਓ, ਕਹਿੰਦੇ ਗਲਤ ਮਲਤ ਤਾਂ ਆਪ ਹੋਣਾ ਸੀ, ਭਰਜਾਈ ਨੇ ਇਲਜ਼ਾਮ ਲਾਉਂਦੀ ਆ ਜੇਠ ਤੇ। ਭਰਜਾਈ ਫੜੀ ਗਈ ਹੁਣ ਤੂੰ ਇੱਥੋਂ।
ਮੈਂ ਨਹੀਂ ਫੜੀ ਗਈ, ਗੱਲ ਸੁਣ ਮੇਰੀ।
ਬਈ ਬਈ ਗੱਲ ਪਤਾ ਕੀ ਹੈ, ਸਾਡੇ ਕੋਲੇ ਹੁੰਦੇ ਸੀ ਚੌਵੀ ਕਿੱਲੇ, ਇਹਨਾਂ ਨੇ ਬਾਰਾਂ ਕਿੱਲੇ ਆਪਦੇ ਵੇਚ ਕੇ, ਮੇਰਾ ਭਾਈ ਕਰਦਾ ਸੀ ਨਸ਼ੇ, ਉਹ ਖਾ ਕੇ ਵੇਚ ਕੇ ਖਾ ਗਏ, ਠੀਕ ਹੈ।
ਹੂੰ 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 ਹੂੰ
ਜਿਹੜੇ ਹੁਣ ਬਾਰਾਂ ਕਿੱਲੇ ਨੇ, ਚਲੋ ਮੇਰੇ ਨਾਲ ਗਲਤੀ ਖਾ ਗਏ ਠੇਕਾ, ਇਹ ਵੀ ਅੱਠ ਸਾਲ ਖਾਈ ਗਈ, ਨੌਂ ਸਾਲ।
ਹੂੰ
ਹੁਣ ਬਈ ਉਹ ਬਾਰਾਂ ਕਿੱਲੇ ਮੇਰੇ ਆਪਦੇ ਨੇ, ਮੈਂ ਕਿਵੇਂ ਦੇ ਦਾਂ ਬਈ?
ਅੱਛਾ ਅੱਛਾ।
ਗਲਤ ਸੀ, ਠੀਕ ਹੈ, ਉਦੋਂ ਖਾ ਲਿਓ, ਬਾਰਾਂ ਸਾਲ ਦਾ ਠੇਕਾ ਖਾ ਲਿਆ, ਇੱਕ ਸਾਲ ਦਾ ਬਾਰਾਂ ਲੱਖ ਰੁਪਏ ਠੇਕਾ ਬਣਦਾ ਹੈ। ਤੇ ਬਈ ਉਹ ਖਾ ਗਈ, ਚਲੋ ਅੱਠ ਸਾਲ, ਹੁਣ ਮੈਂ ਕਿਵੇਂ ਦੇ ਦਾਂ ਬਈ?
ਹੂੰ ਹੂੰ ਨਾ ਭਰਜਾਈ ਫਿਰ ਤੁਸੀਂ ਦੱਸੋ ਨਾ, ਤਾਂ ਰੌਲਾ ਜ਼ਮੀਨ ਦਾ ਆ ਗਿਆ ਸਾਰਾ।
ਜ਼ਮੀਨ ਦਾ ਰੌਲਾ, ਮੇਰੀ ਗੱਲ ਮੇਰੀ ਗੱਲ
ਰੌਲਾ ਹਾਂ ਦੱਸ,
ਹੂੰ ਹੂੰ
ਸੁਣ, ਜ਼ਮੀ- ਨਾ ਦੱਸਦੀ
ਸਾਰੀ ਗੱਲ ਦੱਸ,
ਹੂੰ ਹੂੰ।
ਆ
ਦੱਸ ਮੇਰਾ।
ਨਾ ਨਾ ਦੱਸੋ।
ਕਿਵੇਂ ਬੋਲਦਾ। ਮੇਰੀ ਗੱਲ ਸੁਣ ਪੱਤਰਕਾਰ, ਜ਼ਮੀਨ ਦਾ ਰੌਲਾ ਤਾਂ ਇਸ ਲਈ ਹੈ, ਹੁਣ ਜਦੋਂ ਉਹ ਜਿਹੜੇ ਹੈਗੇ ਨੇ ਅ, ਅ, ਸਾਡੇ ਚੌਵੀ ਪੱਚੀ ਕਿੱਲੇ ਸੀ ਜ਼ਮੀਨ ਦੇ ਜਿਹੜੇ ਹੈਗੇ ਸੀ, ਹੁਣ ਜਿਹੜੀ ਜ਼ਮੀਨ ਇਹਦੇ ਹਿੱਸੇ ਆਉਂਦੀ ਆ, ਜਦੋਂ ਭਾਈ ਇਹ ਸਾਡੇ ਚੁੱਲ੍ਹੇ ਤੇ ਰੋਟੀ ਖਾਂਦਾ ਫਿਰ ਮੇਰੀ ਹੋਏ, ਇਹ ਕਿਵੇਂ ਬਾਹਰ ਖਵਾਊਗਾ?
ਹੂੰ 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 ਹੂੰ। ਲੈ ਵੀ ਪੰਜਾਬੀਓ, ਸ਼ਰਮਨਾਕ ਗੱਲ ਹੋ ਗਈ। ਇਹ ਤਾਂ ਕਹਿੰਦੇ ਭਾਈ ਜ਼ਮੀਨ ਨੱਪ ਲਈ ਰੋਟੀ ਖਵਾਉਣ ਦੇ ਹੱਕ 'ਚ, ਵੀ ਰੋਟੀ ਖਵਾਉਣੀ ਆ ਜ਼ਮੀਨ ਆਪ ਨੱਪ ਲਈ।
ਨੱਪ ਕਿਵੇਂ ਨੱਪ ਕਿਵੇਂ ਲਈ?
ਉਹ ਤੂੰ ਗਲੇ ਕਰੀਆਂ ਨੇ, ਤੋਰੇ 'ਚ ਵੀ ਕਸੂਰ ਬਹੁਤ ਆ। ਹਾਂ ਬੋਲ ਭਰਜਾਈ।
ਹਾਂ, ਨੱਪ ਕਿਵੇਂ ਲਈ? ਮੈਨੂੰ ਮੈਂ- ਮੈਨੂੰ ਇੱਕ ਗੱਲ ਦੱਸ ਪੱਤਰਕਾਰਾ, ਇੱਕ ਦਿਨ ਕੋਈ ਰੋਟੀ ਦੇ ਕੇ ਦਿਖਾਵੇ ਚੁੱਲ੍ਹੇ ਤੇ, ਹੈਂ?
ਨਾ ਨੱਪੀ ਹੋ ਗਈ ਫਿਰ ਜਦੋਂ ਡੋਰਾ ਹੀ ਮਾਰ ਲਿਆ ਉਹਦੇ ਤੈਨੇ। ਹੂੰ ਨਾ ਬਾਰਾਂ ਕਿੱਲੇ ਆਉਂਦੇ, ਅਗਲਾ ਚਾਹੇ ਹੋਟਲਾਂ 'ਚ ਖਾਵੇ ਰੋਜ਼ ਰੋਟੀ। ਬੋਲ ਭਾਈ।
ਮੈਂ ਤਾਂ ਬਈ ਨਿੱਤ ਨਵੀਂ ਤੀਵੀਂ ਲਿਆਵਾਂ, ਮੈਂ ਤਾਂ ਘੰਟੇ ਬਾਅਦ ਲਿਆਉਂਗਾ।
ਤੂੰ ਤੀਵੀਆਂ ਤੇ ਬੜਾ ਚੜੀ ਜਾਨਾਗਾ, ਪਹਿਲਾਂ ਗੱਲ ਰੋਟੀ ਦੀ ਹੋਈ ਆ।
ਬਾਈ ਮੇਰੀ ਗੱਲ, ਬਾਈ ਮੇਰੀ ਮੇਰੀ ਗੱਲ ਸੁਣ ਬਈ, ਮੇਰੀ ਗੱਲ ਸੁਣ, ਇੱਕ ਪਚਾਨਵੇਂ ਹਜ਼ਾਰ ਠੇਕਾ ਬਣਦਾ, ਮੈਂ ਪੰਜ ਹਜ਼ਾਰ ਦੇ ਹਿਸਾਬ ਨਾਲ ਤੀਵੀਂ ਭਾਵੇਂ ਚੌਵੀ ਘੰਟਿਆਂ ਚ ਪੰਜ ਲਿਆਵਾਂ, ਮੈਨੂੰ ਮੁੱਕਦੇ ਨੀ ਬਈ ਸਾਲ ਚ, ਮੇਰਾ ਠੇਕਾ ਫੇਰ ਆ ਜਾਊਗਾ।
ਹੂੰ ਹੂੰ ਲਓ ਵੀ ਪੰਜਾਬੀਓ, ਇਹਨਾਂ ਦਾ ਗੱਲ ਕਲੀਅਰ ਜਮਾ। ਇਹਨੇ ਤਾਂ ਕਹਿੰਦਾ ਮੈਂ ਤੀਵੀਆਂ ਲੈ ਕੇ ਆਉਣੀ ਆ। ਭਰਜਾਈ ਹੁਣ ਤੂੰ ਕਰ ਇਨਸਾਫ ਇਹ ਗੱਲ ਦਾ।
ਹੁਣ ਤੂੰ ਮੈਨੂੰ ਤੂੰ ਮੈਨੂੰ ਐਂ ਦੱਸ,
ਬਸ ਤੂੰ ਕੀ ਇਨਸਾਫ ਕਰੇਂਗੀ? ਤੂੰ ਤਾਂ ਆਪ ਬਾਹਰ।
ਮੇਰੀ ਗੱਲ ਸੁਣ ਲੈ, ਹੁਣ ਤੂੰ ਮੇਰੇ ਨਾਲ ਕਰੀਏ ਨਾ ਪੱਤਰਕਾਰ ਬੁਲਾਇਆ ਨਾ, ਹੁਣ ਮੈਂ ਟਰੱਕ ਯੂਪੀ ਤੋਂ ਤੀਵੀਆਂ ਦਾ ਭਰ ਕੇ ਲਿਆਉਣਾ, ਮੈਂ ਦਸ ਲੱਖ ਰੁਪਏ ਲੈ ਕੇ ਜਾਣਾ ਅਗਲੇ ਠੇਕੇ ਤੋਂ, ਅਗਲੇ ਦੇ ਵਾਸਤੇ, ਅਗਲੀ ਜ਼ਮੀਨ ਦਾ ਅਗਲੇ ਅਗਲੇ ਸਾਲ ਦਾ ਠੇਕੇ ਲੈ ਕੇ ਜਾਣਾ, ਟਰੱਕ ਤੀਵੀਂ ਦਾ ਲੈ ਕੇ ਆਉਣਾ।
ਮੇ- ਮੇਰੀ ਗੱਲ ਸੁਣ
ਲੈ ਵੀ ਭਰਜਾਈ ਕਹਿੰਦਾ ਟਰੱਕ ਲੈ ਕੇ ਆਉਣਾ, ਹੁਣ ਤੂੰ ਦੱਸ ਗੱਲਬਾਤ।
ਨਾ, ਮੇ- ਮੇਰੀ ਗੱਲ ਸੁਣ ਪੱਤਰਕਾਰਾ, ਜੇ ਹੁਣ ਤੀਵੀਂ ਤੇ ਤੀਵੀਂ ਲਈ ਜਾਂਦਾ, ਹੁਣ ਤੂੰ ਆਪ ਹੀ ਸਮਝ ਲੈ, ਤੀਵੀਂ ਤੇ ਤੀਵੀਂ ਲਿਆ ਕੇ ਚਾੜੀ ਜਾਂਦਾ, ਮਰਨ ਜੋਕਰਾ ਮਰ ਜੂ ਬਿਮਾਰੀ ਨਾਲ।
ਲੈ ਵੀ ਪੰਜਾਬੀਓ, ਕਹਿੰਦੇ ਤੀਵੀਂ ਤੇ ਤੀਵੀਂ ਚੜ ਗਈ ਮਿੱਤਰੋ, ਤੀਵੀਂ ਤੇ ਤੀਵੀਂ।
ਇੱਧਰ ਆ ਜਾ।